ਲਓ ਜੀ, ਹੁਣ ਇਹ ਦੱਸੋ ਕਿ ਯਕੀਨ ਕਿਹਦੇ ਤੇ ਕਰੀਏ? ਉਹ ਕਹਿੰਦੇ ਹੁੰਦੇ ਆ ਨਾ ਕਿ ਸਾਡੀਆਂ ਹੀ ਬਿੱਲੀਆਂ ਮਿਆਊਂ ਸਾਨੂੰ ਕਹਿੰਦੀਆਂ, ਉਂਗਲੀ ਫੜਾਈਏ ਤੇ ਪਹੁੰਚਾ ਫੜ ਲੈਂਦੀਆਂ। ਬਿਲਕੁਲ ਇਸੇ ਤਰ੍ਹਾਂ ਦੀ ਘਟਨਾ ਇੱਕ ਮਕਾਨ ਮਾਲਕ ਨਾਲ ਵਾਪਰੀ ਆ, ਜਿਹਨੇ ਆਪਣਾ ਇੱਕ ਮਕਾਨ ਕਿਸੇ ਔਰਤ ਨੂੰ ਕਿਰਾਏ ਤੇ ਦਿੱਤਾ ਸੀ ਤੇ ਉਸ ਕਿਰਾਏਦਾਰ ਔਰਤ ਨੇ ਆਪਣੇ ਹੀ ਮਾਲਕ ਨੂੰ ਕਿਡਨੈਪ ਕਰ ਲਿਆ ਤੇ ਉਸ ਮਨੋਜ ਨਾਂ ਦੇ ਮਕਾਨ ਮਾਲਕ ਨੂੰ ਮਨੋਜ ਦੇ ਆਪਣੇ ਹੀ ਇੱਕ ਮਕਾਨ ਵਿੱਚ ਕਿਡਨੈਪ ਕਰਕੇ ਰੱਖਿਆ। ਇਹ ਘਟਨਾ ਸਾਹਮਣੇ ਆ ਰਹੀ ਹੈ ਜੀ ਮੋਹਾਲੀ ਦੇ ਢਕੋਲੀ ਤੋਂ। ਦੱਸਿਆ ਜਾ ਰਿਹਾ ਕਿ ਮੋਹਾਲੀ ਦੇ ਢਕੋਲੀ ਤੋਂ ਇੱਕ ਮਕਾਨ ਮਾਲਕ ਨੇ 2021 ਵਿੱਚ ਆਪਣਾ ਮਕਾਨ ਇੱਕ ਔਰਤ ਨੂੰ ਕਿਰਾਏ ਤੇ ਦਿੱਤਾ ਸੀ, ਜਿਹੜੀ ਔਰਤ ਨੇ ਕੁਝ ਟਾਈਮ ਤਾਂ ਉਸ ਮਕਾਨ ਮਾਲਕ ਨੂੰ ਕਿਰਾਇਆ ਦਿੱਤਾ, ਪਰ ਬਾਅਦ ਵਿੱਚ ਉਹਨੇ ਕਹਿ ਦਿੱਤਾ ਕਿ ਮੇਰੇ ਪਤੀ ਦੀ ਮੌਤ ਹੋ ਗਈ ਆ, ਇਸ ਕਰਕੇ ਮੈਂ ਕਿਰਾਇਆ ਨਹੀਂ ਦੇ ਸਕਦੀ। ਤਾਂ ਹੌਲੀ ਹੌਲੀ ਉਸ ਮਕਾਨ ਮਾਲਕ ਦੇ ਤੇ ਔਰਤ ਦੇ ਆਪਸ ਵਿੱਚ ਸਬੰਧ ਬਣ ਗਏ। ਕੁਝ ਸਮੇਂ ਬਾਅਦ ਮਕਾਨ ਮਾਲਕ ਨੂੰ ਇਹ ਪਤਾ ਲੱਗ ਗਿਆ ਕਿ ਉਹ ਔਰਤ ਝੂਠ ਕਹਿ ਰਹੀ ਆ, ਉਸ ਦਾ ਪਤੀ ਹਲੇ ਜਿੰਦਾ ਹੈ, ਜਿਹਦੇ ਕਰਕੇ ਦੋਵਾਂ ਦੇ ਜਿਹੜੇ ਸਬੰਧ ਸੀ ਉਹ ਵਿਗੜਨੇ ਸ਼ੁਰੂ ਹੋ ਗਏ ਤੇ ਮਕਾਨ ਮਾਲਕ ਨੇ ਉਸ ਤੋਂ ਆਪਣਾ ਕਿਰਾਇਆ ਮੰਗਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੇ ਜਿਹੜਾ ਆਪਸੀ ਰਿਸ਼ਤਾ ਸੀ ਉਹ ਟੁੱਟ ਗਿਆ, ਜਿਹਦੇ ਕਰਕੇ ਜਿਹੜੀ ਔਰਤ ਸੀਗੀ ਉਹਨੇ ਆਪਣੇ ਇੱਕ ਹੋਰ ਸਾਥੀ ਨਾਲ ਮਿਲ ਕੇ ਜਿਹੜਾ ਮਕਾਨ ਮਾਲਕ ਸੀ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਉਹਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਵੀ ਗੱਲ ਆ ਰਹੀ ਹੈ ਕਿ ਇਸੇ ਕਰਕੇ, ਇਸੇ ਝਗੜੇ ਨੂੰ ਖਤਮ ਕਰਨ ਲਈ ਮਕਾਨ ਮਾਲਕ ਨੇ ਔਰਤ ਨੂੰ 2 ਲੱਖ ਰੁਪਇਆ ਦਿੱਤਾ। ਉਸ ਮਕਾਨ ਮਾਲਕ ਤੇ ਕਿਰਾਏਦਾਰ ਔਰਤ ਦਾ ਆਪਸ ਵਿੱਚ ਇੱਥੋਂ ਤੱਕ ਝਗੜਾ ਵੱਧ ਗਿਆ ਕਿ ਔਰਤ ਨੇ ਸਕੀਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਉਸ ਮਕਾਨ ਮਾਲਕ ਨੂੰ ਕਿਡਨੈਪ ਕਰਨ ਦੀਆਂ। ਤੇ ਕਿਹਾ ਇਹ ਜਾ ਰਿਹਾ ਕਿ ਜਿਹੜਾ ਮਕਾਨ ਮਾਲਕ ਸੀ ਉਹ ਸਵੇਰ ਸਵੇਰੇ ਸੈਰ ਤੇ ਜਾਂਦਾ ਸੀਗਾ। ਉਸ ਔਰਤ ਨੇ ਆਪਣੇ ਇੱਕ ਹੋਰ ਸਾਥੀ ਨਾਲ ਮਿਲ ਕੇ ਉਸ ਮਕਾਨ ਮਾਲਕ ਨੂੰ ਰਸਤੇ ਵਿੱਚ ਸੈਰ ਤੇ ਜਾਂਦੇ ਹੋਇਆਂ ਕਿਡਨੈਪ ਕਰ ਲਿਆ। ਘਰੋਂ ਸੈਰ ਤੇ ਗਿਆ ਮਨੋਜ ਜਦੋਂ ਘਰ ਵਾਪਸ ਨਹੀਂ ਆਇਆ ਤਾਂ ਘਰ ਦੇ ਪਰੇਸ਼ਾਨ ਹੋਏ, ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ। ਉਹਨਾਂ ਨੇ ਹਾਈ ਕੋਰਟ ਜਾ ਕੇ ਆਪਣੀ ਸ਼ਿਕਾਇਤ ਦਰਜ ਕਰਵਾਈ ਤਾਂ ਹਾਈ ਕੋਰਟ ਦੇ ਹੁਕਮਾਂ ਤੇ ਪੁਲਿਸ ਨੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਪੁਲਿਸ ਨੇ ਕਾਰਵਾਈ ਕੀਤੀ ਤਾਂ ਮਨੋਜ, ਉਸ ਔਰਤ ਨੇ ਇੱਕ ਗ੍ਰਿਲ ਨਾਲ ਬੰਨ੍ਹ ਕੇ ਮਨੋਜ ਦੇ ਹੀ ਮਕਾਨ ਵਿੱਚ ਕਿਡਨੈਪ ਕਰਕੇ ਰੱਖਿਆ ਹੋਇਆ ਸੀ। ਤਾਂ ਪੁਲਿਸ ਨੇ ਉੱਥੇ ਜਾ ਕੇ ਮਨੋਜ ਨੂੰ ਛੁਡਵਾਇਆ ਤੇ ਉਸ ਕਿਰਾਏਦਾਰ ਔਰਤ ਤੇ ਉਹਦੇ ਸਾਥੀ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਘਟਨਾ ਵਿੱਚ ਅੱਗੇ ਚੱਲ ਕੇ ਕੀ ਹੋਵੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਗੱਲ ਇਹ ਵੀ ਆ ਰਹੀ ਆ ਕਿ 19 ਜੁਲਾਈ 2024 ਨੂੰ ਉਸ ਕਿਰਾਏਦਾਰ ਔਰਤ ਨੇ ਆਪਣੇ ਮਕਾਨ ਮਾਲਕ ਉੱਪਰ ਇੱਕ ਰਿਪੋਰਟ ਦਰਜ ਕਰਾਈ, ਜਿਹਦੇ ਵਿੱਚ ਉਸਨੇ ਕਿਹਾ ਕਿ ਜਿਹੜਾ ਮਕਾਨ ਮਾਲਕ ਆ ਉਹਨੇ ਮੇਰੀ ਕੁੱਟਮਾਰ ਕੀਤੀ, ਮੇਰੇ ਤੇ ਹਮਲਾ ਕੀਤਾ। ਫਿਰ ਬਾਅਦ ਵਿੱਚ ਦੋਵਾਂ ਦਾ ਸਮਝੌਤਾ ਹੋ ਗਿਆ, ਜਿਹਦੇ ਵਿੱਚੋਂ ਜਿਹੜਾ ਮਕਾਨ ਮਾਲਕ ਸੀ ਉਹਨੇ ਉਸ ਔਰਤ ਨੂੰ 50,000 ਰੁਪਏ ਹੋਰ ਦਿੱਤੇ। ਦੋਸਤੋ, ਤੁਸੀਂ ਦੱਸੋ ਵੀ ਇਹ ਕਿਹੋ ਜਿਹੀ ਨੈਤਿਕਤਾ ਜਿਹੜੇ ਮਕਾਨ ਮਾਲਕ ਨੇ ਇੱਕ ਔਰਤ ਨੂੰ ਬਹਿਣ ਵਾਸਤੇ ਮਕਾਨ ਦਿੱਤਾ ਤੇ ਉਹਨੇ ਆਪਣੇ ਹੀ ਮਾਲਕ ਨੂੰ ਕਿਡਨੈਪ ਕਰ ਲਿਆ। ਮੰਨਿਆ ਕਿ ਇਹਨਾਂ ਦੋਵਾਂ ਦੇ ਕਿਤੇ ਨਾ ਕਿਤੇ ਸਬੰਧ ਬਣੇ ਹੋਣਗੇ ਤੇ ਉਹਨਾਂ ਵਿੱਚ ਵਿਗਾੜ ਵੀ ਆਇਆ, ਪਰ ਜੇਕਰ ਦੋਵਾਂ ਦੇ ਸਬੰਧ ਬਣੇ ਤੇ ਫਿਰ ਉਹਨਾਂ ਵਿੱਚ ਵਿਗਾੜ ਆਇਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਇੱਕ ਦੂਜੇ ਤੇ ਇਸ ਤਰੀਕੇ ਦਾ ਤਸ਼ੱਦਦ ਕਰੀਏ, ਤਸ਼ੱਦਦ ਢਾਈਏ। ਪਰ ਰਿਸ਼ਤਿਆਂ ਵਿੱਚ ਅਸੀਂ ਅਕਸਰ ਹੀ ਵੇਖਦੇ ਹਾਂ, ਜਿਹੜੇ ਲੋਕ ਇੱਕ ਦੂਜੇ ਦੇ ਬਹੁਤ ਕਰੀਬ ਰਹਿੰਦੇ ਆ, ਨੇੜੇ ਰਹਿੰਦੇ ਆ, ਉਹਨਾਂ ਵਿੱਚ ਹੀ ਇਸ ਤਰੀਕੇ ਦੁਸ਼ਮਣੀ ਵੱਧ ਜਾਂਦੀ ਆ। ਦੋਸਤ ਦੋਸਤ ਨੂੰ ਮਾਰੀ ਜਾਂਦਾ, ਭਰਾ ਭਰਾ ਨੂੰ ਮਾਰੀ ਜਾਂਦਾ, ਜਿਹੜੇ ਪ੍ਰੇਮੀ ਪ੍ਰੇਮਿਕਾ ਹੁੰਦੇ ਆ, ਉਹ ਇੱਕ ਦੂਜੇ ਦਾ ਕਤਲ ਕਰੀ ਜਾਂਦੇ ਆ। ਮਤਲਬ ਕਿ ਹਰ ਰਿਸ਼ਤੇ ਦੀ ਇਹੋ ਕਹਾਣੀ ਬਣੀ ਪਈ ਆ। ਇਸ ਪੂੰਜੀਵਾਦੀ ਦੌਰ ਨੇ ਸਾਡੇ ਰਿਸ਼ਤੇ ਕਿਹੜੇ ਰਾਹਾਂ ਤੇ ਪਾਤੇ ਕਿ ਮਨੁੱਖ ਸਿਰਫ ਪੈਸੇ ਪਿੱਛੇ ਇੱਕ ਦੂਜੇ ਦੇ ਕਤਲ ਕਰੀ ਜਾਂਦਾ, ਮਾਰੀ ਵੱਢੀ ਜਾਂਦਾ। ਜਾਂ ਜੇ ਕੋਈ ਇਸ ਤਰੀਕੇ ਦੇ ਰਿਸ਼ਤੇ ਬਣਦੇ ਆ, ਜਿਵੇਂ ਇਸ ਮਕਾਨ ਮਾਲਕ ਤੇ ਕਿਰਾਏਦਾਰ ਔਰਤ ਦਾ ਬਣਿਆ ਤੇ ਬਾਅਦ ਵਿੱਚ ਸੱਚਾਈ ਪਤਾ ਲੱਗਣ ਕਰਕੇ ਉਹ ਟੁੱਟ ਗਿਆ, ਜਿਹਦੇ ਵਿੱਚ ਇੱਕ ਦੂਜੇ ਨੂੰ ਮਤਲਬ ਮਕਾਨ ਮਾਲਕ ਆਪਦਾ ਪੈਸਾ ਮੰਗਣ ਲੱਗ ਗਿਆ ਤੇ ਜਿਹੜੀ ਔਰਤ ਸੀ ਉਹਨੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਸਾਡੇ ਰਿਸ਼ਤੇ ਕਿਹੜੇ ਪਾਸੇ ਨੂੰ ਤੁਰ ਪਏ। ਇੱਕ ਚੀਜ਼ ਹੋਰ ਜਿਹੜੀ ਅਸੀਂ ਆਪਣੇ ਰਿਸ਼ਤਿਆਂ ਵਿੱਚ ਅਕਸਰ ਹੀ ਦੇਖਦੇ ਹਾਂ, ਆਪਣੇ ਸਮਾਜ ਵਿੱਚ ਦੇਖਦੇ ਹਾਂ ਕਿ ਜਿਹੜੇ ਮਰਦ ਨੇ ਜਦੋਂ ਉਹ ਕਿਸੇ ਰਿਸ਼ਤੇ ਵਿੱਚ ਵਿਗੜਦੇ ਨੇ ਤਾਂ ਮਰਦ ਔਰਤ ਨੂੰ ਜਾਂ ਆਪਣੇ ਕਿਸੇ ਹੋਰ ਨੂੰ, ਸਾਥੀ ਨੂੰ ਵੱਧ ਨੁਕਸਾਨ ਪਹੁੰਚਾਉਂਦੇ ਨੇ, ਸੱਟ ਫੇਟ ਕਰਦੇ ਨੇ ਜਾਂ ਹੋਰ ਕਿਸੇ ਤਰੀਕੇ ਦਾ ਤਸ਼ੱਦਦ ਕਰਦੇ ਨੇ, ਤੇ ਜਿਹੜੀ ਔਰਤ ਆ ਉਹ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੀ ਆ। ਇਹ ਅਸੀਂ ਰਿਸ਼ਤਿਆਂ ਵਿੱਚ ਅਕਸਰ ਹੀ ਦੇਖਦੇ ਹਾਂ। ਪੂਰੀ ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ ਜੀ। ਇਹ ਘਟਨਾ ਵਾਪਰੀ ਆ ਮੋਹਾਲੀ ਦੇ ਢਕੋਲੀ 'ਚ, ਜਿੱਥੇ ਇੱਕ ਮਕਾਨ ਮਾਲਕ ਨੂੰ ਉਸੇ ਦੀ ਕਿਰਾਏਦਾਰ ਔਰਤ ਨੇ ਕਿਡਨੈਪ ਕਰ ਲਿਆ ਤੇ ਜਿਹਨੂੰ ਹਾਈ ਕੋਰਟ ਦੇ ਹੁਕਮਾਂ ਰਾਹੀਂ ਪੁਲਿਸ ਨੇ ਛੁਡਵਾਇਆ। ਮਕਾਨ ਮਾਲਕ ਨੇ ਇੱਕ ਔਰਤ ਨੂੰ ਆਪਣਾ ਮਕਾਨ ਕਿਰਾਏ ਤੇ ਦਿੱਤਾ ਸੀ। ਕੁਝ ਟਾਈਮ ਤਾਂ ਜਿਹੜੀ ਕਿਰਾਏਦਾਰ ਔਰਤ ਸੀ ਉਹਨੇ ਆਪਣੇ ਮਕਾਨ ਮਾਲਕ ਨੂੰ ਕਿਰਾਇਆ ਦਿੱਤਾ, ਪਰ ਥੋੜ੍ਹੇ ਹੀ ਸਮੇਂ ਵਿੱਚ ਉਹਨੇ ਕਹਿ ਦਿੱਤਾ ਕਿ ਮੇਰੇ ਪਤੀ ਦੀ ਮੌਤ ਹੋ ਗਈ ਹੈ, ਜਿਹਦੇ ਕਰਕੇ ਮੈਂ ਕਿਰਾਇਆ ਨਹੀਂ ਦੇ ਸਕਦੀ। ਤਾਂ ਹੌਲੀ ਹੌਲੀ ਜਿਹੜੀ ਉਹ ਕਿਰਾਏਦਾਰ ਔਰਤ ਸੀ ਤੇ ਮਕਾਨ ਦਾ ਮਾਲਕ ਸੀ, ਦੱਸਿਆ ਇਹ ਜਾ ਰਿਹਾ ਕਿ ਉਹਨਾਂ ਦੇ ਆਪਸੀ ਸਬੰਧ ਬਣ ਗਏ ਤੇ ਸਬੰਧ ਬਣਨ ਤੋਂ ਬਾਅਦ ਜਦੋਂ ਕੁਝ ਟਾਈਮ, ਕੁਝ ਸਾਲਾਂ ਬਾਅਦ ਮਕਾਨ ਮਾਲਕ ਨੂੰ ਇਹ ਪਤਾ ਲੱਗਾ ਕਿ ਇਸ ਔਰਤ ਦਾ ਪਤੀ ਜਿੰਦਾ ਏ, ਤਾਂ ਉਹਨਾਂ ਦੇ ਸਬੰਧ ਆਪਸ ਵਿੱਚ ਵਿਗੜਨੇ ਸ਼ੁਰੂ ਹੋ ਗਏ ਤੇ ਹੌਲੀ ਹੌਲੀ ਉਹਨਾਂ ਦੇ ਸਬੰਧ ਟੁੱਟ ਗਏ, ਜਿਹਦੇ ਕਰਕੇ ਮਕਾਨ ਮਾਲਕ ਨੇ ਔਰਤ ਤੋਂ ਆਪਣਾ ਕਿਰਾਇਆ ਮੰਗਣਾ ਸ਼ੁਰੂ ਕਰ ਦਿੱਤਾ। ਤੇ ਦੱਸਿਆ ਇਹ ਜਾ ਰਿਹਾ ਕਿ ਫਿਰ ਜਿਹੜੀ ਉਹ ਔਰਤ ਆ ਇਸੇ ਤੋਂ ਗੁੱਸੇ ਵਿੱਚ ਰਹਿਣ ਲੱਗ ਗਈ ਤੇ ਉਸ ਔਰਤ ਨੇ ਆਪਣੇ ਇੱਕ ਹੋਰ ਸਾਥੀ ਨਾਲ ਮਿਲ ਕੇ ਸੈਰ ਤੇ ਜਾਂਦੇ ਆਪਣੇ ਮਕਾਨ ਮਾਲਕ ਨੂੰ ਕਿਡਨੈਪ ਕਰ ਲਿਆ ਤੇ ਮਕਾਨ ਮਾਲਕ ਦੇ ਆਪਣੇ ਹੀ ਇੱਕ ਹੋਰ ਮਕਾਨ ਵਿੱਚ ਉਸ ਨੂੰ ਬੰਧਕ ਬਣਾ ਕੇ ਰੱਖਿਆ, ਜਿੱਥੇ ਹਾਈ ਕੋਰਟ ਦੇ ਹੁਕਮਾਂ ਤੇ ਪੁਲਿਸ ਨੇ ਜਾ ਕੇ ਉਸ ਮਨੋਜ ਨਾਂ ਦੇ ਆਦਮੀ ਨੂੰ ਉਸ ਔਰਤ ਤੋਂ ਛੁਡਵਾਇਆ ਤੇ ਉਹਨਾਂ ਨੇ ਜਿਹੜੀ ਉਹ ਔਰਤ ਆ ਤੇ ਉਹਦਾ ਇੱਕ ਸਾਥੀ ਆ, ਉਹਦੇ ਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। ਇਸ ਮਾਮਲੇ ਦੀ ਅਸਲ ਸੱਚਾਈ ਕੀ ਆ, ਹੋਰ ਇਹਦੇ ਵਿੱਚ ਕੀ ਕੀ ਸੱਚ ਸਾਹਮਣੇ ਆਉਂਦੇ ਆ, ਇਹ ਪੂਰੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਤੋਂ ਬਾਅਦ ਪਤਾ ਲੱਗੂਗਾ। ਤੁਹਾਡਾ ਇਸ ਪੂਰੀ ਘਟਨਾ ਤੇ ਕੀ ਵਿਚਾਰ ਆ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ।